ਮੇਰਾ ਨਾਮ ਜੀ ਹੇਮੰਤ ਗੋਇਲ, ਮੈਂ ਵਾਰਡ ਇੰਚਾਰਜ ਆਮ ਆਦਮੀ ਪਾਰਟੀ, ਵਾਰਡ ਨੰਬਰ 73, ਪੁਰਾਣਾ 65 ਜੀ। ਅੱਜ ਸਾਡੇ ਸਤਿਕਾਰਯੋਗ MLA ਲੁਧਿਆਣਾ ਪੱਛਮੀ ਸ਼੍ਰੀ ਗੁਰਪ੍ਰੀਤ ਗੋਗੀ ਜੀ ਦੇ ਜਨਮ ਦਿਨ ਤੇ ਉਹਨਾਂ ਵੱਲੋਂ ਸਾਨੂੰ ਕਾਪੀਸ ਔਰ ਪੈਨ ਪ੍ਰੋਵਾਈਡ ਕਰਾਏ ਗਏ ਕਿ ਸਕੂਲ ਦੇ ਬੱਚਿਆਂ ਨੂੰ, ਜਿਹੜੇ ਨੀਡੀ ਨੇ, ਉਹਨਾਂ ਨੂੰ ਵੰਡੇ ਜਾਣ। ਅੱਜ ਅਸੀਂ ਇਹ ਸੈਕਰਡ ਹਾਰਟ ਕਮਿਊਨਿਟੀ ਸੈਂਟਰ ਹੈ ਜੀ ਸ਼ਾਮ ਨਗਰ ਮੇਨ ਰੋਡ ਦੇ ਉੱਤੇ, ਔਰ ਇਹ ਸਾਰੀਆਂ ਕਲਾਸਾਂ ਨੂੰ ਲੈ ਕੇ LKG ਤੋਂ ਲੈ ਕੇ 5th class ਤੱਕ ਇੱਥੇ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਕਾਪੀ, ਪੈਨ, ਪੈਨਸਲਾਂ ਵੰਡੀਆਂ ਗਈਆਂ ਜੀ। ਤੇ ਸਾਡੇ ਵੱਲੋਂ ਅਸੀਂ MLA ਸਾਹਿਬ ਨੂੰ ਸਾਰੇ ਇਹੀ ਕਹਿਣਾ ਚਾਹਾਂਗੇ ਕਿ ਹੈਪੀ ਬਰਥਡੇ MLA ਸਾਹਿਬ, ਤੁਸੀਂ ਇੱਦਾਂ ਦਾ ਹੀ ਕਾਰਜ ਕਰਦੇ ਰਹੋ ਤੇ ਅਸੀਂ ਤੁਹਾਡੇ ਨਾਲ ਹਾਂ। ਤੇ ਇਹੀ ਸਾਡੀ ਸਭ ਦੀ ਅਰਦਾਸ ਹੈ ਕਿ MLA ਸਾਹਿਬ ਸਾਡੇ ਜਿਹੜੇ ਨੇ ਉਹ ਤੰਦਰੁਸਤ ਰਹਿਣ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਜੀ। ਮੈਂ ਸਾਰੇ ਵਾਰਡ ਵਾਸੀਆਂ ਵੱਲੋਂ, ਸਕੂਲ ਵੱਲੋਂ, ਸਾਰਿਆਂ ਵੱਲੋਂ MLA ਸਾਹਿਬ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ।
ਅੱਜ ਸਾਡੇ ਲੁਧਿਆਣਾ ਵੈਸਟ ਹਲਕੇ ਦੀ ਸ਼ਾਨ MLA Gurpreet Bassi Gogi ਜੀ ਦੇ ਜਨਮ ਦਿਨ ਦੇ ਉਪਦੇਸ਼ 'ਚ ਅਸੀਂ ਕਾਪੀਆਂ ਪੈਨਸਲਾਂ ਵੰਡੀਆਂ sacred heart community centre school ਦੇ ਵਿੱਚ। ਇਹਦੇ ਵਿੱਚ ਉਹਨਾਂ ਦਾ ਇੱਕ ਮੋਟਿਵ ਸੀਗਾ ਕਿ ਜਿੰਨੇ ਵੀ ਨੀਡੀ ਪਰਸਨ ਨੇ, ਨੀਡੀ ਬੱਚੇ ਨੇ, ਜਿਹੜੇ ਕਾਪੀਆਂ ਵਗੈਰਾ ਲੈਣ ਨੂੰ ਔਖੇ ਹੁੰਦੇ ਆ, ਉਹਨਾਂ ਸਾਰਿਆਂ ਨੂੰ ਆਪਾਂ ਕਾਪੀਆਂ, ਪੈਨ, ਪੈਨਸਲਾਂ, ਹੋਰ ਵੀ ਜਿਹੜੀਆਂ ਸਹੂਲਤਾਂ ਨੇ ਪ੍ਰੋਵਾਈਡ ਕਰਾਈਏ। ਤੇ ਆਪਾਂ ਬੱਚਿਆਂ ਨੂੰ ਇੱਕ ਤਾਂ ਕਾਪੀਆਂ ਤਾਂ ਦਿੱਤੀਆਂ, ਦੂਜਾ ਉਹਨਾਂ ਦਾ ਮੋਟਿਵ ਇਹ ਹੈ ਕਿ ਆਪਾਂ ਕਾਪੀਆਂ ਦੇ ਰਹੇ ਹਾਂ, ਬੱਚਿਆਂ ਨੂੰ ਨਾਲ ਪ੍ਰੇਰਿਤ ਕਰੀਏ ਕਿ ਜਿੰਨਾ ਪੜ੍ਹ ਸਕਦੇ ਪੜ੍ਹੋ, ਸਰਕਾਰ ਤੁਹਾਡੇ ਨਾਲ ਹੈ, ਸਾਡੇ MLA ਸਾਹਿਬ ਤੁਹਾਡੀ ਹੈਲਪ ਕਰਨ 'ਚ ਤੁਹਾਡੇ ਨਾਲ ਹੈ, ਕਦੀ ਪਿੱਛੇ ਨਹੀਂ ਹਟਦੇ। ਤੇ ਦੂਜੀ ਗੱਲ ਇਹ ਹੈ ਕਿ ਆਪਾਂ ਹੁਣ ਬੱਚਿਆਂ ਨੂੰ ਕਾਪੀਆਂ ਦੇਣ ਦੇ ਨਾਲ ਨਾਲ ਬੱਚਿਆਂ ਨੇ ਦੇਖੋ ਦੁਆਵਾਂ ਵੀ ਕੀਤੀਆਂ ਕਿ MLA ਸਾਹਿਬ ਦੀ ਲੰਬੀ ਉਮਰ ਹੋਵੇ, ਹਮੇਸ਼ਾ ਤੰਦਰੁਸਤ ਰਹਿਣ, ਖੁਸ਼ ਰਹਿਣ ਤੇ ਇੱਦਾਂ ਦੇ ਲੋਕ ਭਲਾਈ ਦੇ ਹਿੱਤ 'ਚ ਕੰਮ ਕਰਦੇ ਰਹਿਣ। ਬਾਕੀ ਸਾਰੇ ਅਸੀਂ ਹੁਣ ਸਾਡੀ ਸਾਰੀ ਵਾਰਡ ਦੀ ਟੀਮ ਖੜ੍ਹੀ ਹੈ, ਇਹ ਸਾਰੇ ਇਹੀ ਕਹਿਣਾ ਚਾਹਾਂਗੇ ਕਿ MLA ਸਾਹਿਬ, ਤੁਸੀਂ ਇਹਦੇ ਚੰਗੇ ਕੰਮ ਕਰਦੇ ਰਹੋ, ਅਸੀਂ ਤੁਹਾਡੇ ਨਾਲ ਆ। ਇੱਕ ਵਾਰੀ ਫਿਰ ਤੋਂ ਅਸੀਂ ਕਹਿਣਾ ਚਾਹੁੰਦੇ ਹਾਂ, MLA ਸਾਹਿਬ, ਹੈਪੀ ਬਰਥਡੇ ਸ਼੍ਰੀ ਗੁਰਪ੍ਰੀਤ ਬੱਸੀ ਗੋਗੀ ਜੀ।